ਤੋਂ ਸਾਹਿਬ ਦੇ ਪਾਬਾ ਵਕਾਲਾ ਵਿਖੇ ਗੁਰਸਾਚਾ ਗੁਰਲਾਡ ਹੋ ਰੇ ਦੇ ਸਾਲਾਨਾ ਜੋੜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ 100 ਵਾਰ ਵੀ ਬੜੀ ਸਰਦਾ ਬੜੀ ਨਿਮਰਤਾ ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਇਹ ਜੋੜ ਮੇਲਾ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਇਸ ਮੇਲੇ ਦੇ ਦੌਰਾਨ ਇਸ ਜੋੜ ਮੇਲੇ ਦੇ ਦੌਰਾਨ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਗਤਾਂ ਦੀ ਸਹੂਲਤre ਲਈ ਇੱਕ ਪਾਰਕਿੰਗ ਹੈ ਜਿਹੜੀ ਬੜੀ ਵੱਡੀ ਤਿਆਰ ਕੀਤੀ ਜਾਣੀ ਹੈ ਜਿਸ ਪਾਰਕਿੰਗ ਦਾ ਨੀਵ ਪੱਥਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸੋ ਗੁਰਦਾਰਾ ਪ੍ਰਬੰਧ ਕਮੇਟੀ ਵੱਲੋਂ ਉਹ ਨੀਂਹ ਪੱਥਰ ਰੱਖਿਆ ਗਿਆ ਤੇ ਸੰਤ ਮਹਾਂਪੁਰਸ਼ ਸੰਤ ਬਾਬਾ ਕੋਲਾ ਸਿੰਘ ਜੀ ਸੰਤ ਬਾਬਾ ਗੁਰਨਾਥ ਸਿੰਘ ਜੀ ਸਰਹਾਲੀਆ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਇਸ ਦੀ ਜਿਹੜੀ ਕਾਰ ਸੇਵਾ ਉਹ ਕੀਤੀ ਜਾਣੀ ਹੈ ਗੁਰਤੇਗ ਬਾਦਲ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਹ ਬੜੀ ਵੱਡੀ ਲੋੜ ਸੀ ਸੰਗਤਾਂ ਦੀ ਵੀ ਮੰਗ ਸੀ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਲੰਗਰ ਵੱਡਾ ਛੋਟਾ ਸੀ ਐਤਕੀ ਲੰਗਰ ਹੈ ਜਿਹੜਾ ਵੱਡਾ ਤਿਆਰ ਹੋ ਗਿਆ ਸੀ ਸੰਗਤਾਂ ਨੇ ਸਾਰਿਆਂ ਨੇ ਜਿਹੜਾ ਗੁਰੂ ਦਾ ਲੰਗਰ ਹੈ ਉਹ ਨਵੀਂ ਇਮਾਰਤ ਦੇ ਵਿੱਚ ਲੈ ਕੇ ਲੰਗਰ ਸਕਿਆ ਸੋ ਗੁਰਤੇਗ ਬਾਹਦਰ ਸਾਹਿਬ ਮਹਾਰਾਜ ਕਿਰਪਾ ਕਰਨ ਕਿ ਅਗਲੇ ਸਾਲ ਜੋੜ ਮੇਲੇ ਦੇ ਆਉਣ ਤੋਂ ਪਹਿਲਾਂ-ਪਹਿਲਾਂ ਇਹ ਜਿਹੜੀ ਕਾਰ ਪਾਰਕਿੰਗ ਦਾ ਜਿਹੜਾ ਹਿੱਸਾ ਹੈ ਕੁਝ ਪਿਆਰ ਹੋ ਜਾਏਗਾ ਕਿਉਂਕਿ ਵੱਡਾ ਕੰਮ ਹੈ ਤੇ ਕੁਝ ਹਿੱਸਾ ਜਿਹੜਾ ਤਿਆਰ ਹੋ ਜਾਵੇ ਜਿਹੜੀਆਂ ਸੰਗਤਾਂ ਨੇ ਜਿਹੜੇ ਵਹੀ ਕਲ ਨੇ ਆਉਣ ਵਾਲੇ ਮੇਲੇ ਦੇ ਵਿੱਚ ਇਹ ਪਾਰਕਿੰਗ ਆ ਜਿਹੜੀ ਸਾਡੀ ਤਿਆਰ ਹੋ ਜਾਵੇ ਇਹ ਇਹ ਬਹੁਤ ਵੱਡਾ ਕਾਰਜ ਹੈ ਔਰ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹ ਸੰਗਤਾਂ ਨੇ ਸਹੂਲਤ ਲਈ ਹੈ ਜਿਹੜਾ ਇਹ ਕਾਰਜ ਕੀਤਾ ਵੈ ਗੁਰਤੇਗ ਭਦਰ ਸਾਹਿਬ ਆਪ ਕਿਰਪਾ ਕਰਕੇ ਆਪ ਹੀ ਮਿਹਰਾ ਕਰਨਾ ਤੇ ਇਹ ਜਿਹੜੀ ਪਾਰਕਿੰਗ ਅਗਲੇ ਸਾਲ ਮੇਲੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ